ਪੱਬਾਂ ਤੇ ਕਲੱਬਾਂ ਵਿੱਚ ਗੇੜੇ ਲਾਉਣੇ ਛੱਡ ਦੇ, ਇੰਡੀਆ ਦਾ ਦਿਲ ਚੋਂ ਖਿਆਲ ਜੱਟਾ ਕੱਢ ਦੇ। ਜਿਉਂਦੇ ਜੀ ਸਵਰਗ ਦਿਖਾਤਾ ਤੈਨੂੰ ਜੱਟੀ ਨੇ, ਕੈਨੇਡਾ ਵਾਲਾ ਦੇਖ ਲੈ, ਕੈਨੇਡਾ ਵਾਲਾ ਦੇਖ ਲੈ, ਬਣਾਤਾ ਤੈਨੂੰ ਜੱਟੀ ਨੇ, ਕੈਨੇਡਾ ਵਾਲਾ ਤੈਨੂੰ ਤਾਂ ਬਣਾਤਾ ਤੇਰੀ ਜੱਟੀ ਨੇ।
ਓ ਮਰਜ਼ੀ ਨਾਲ ਉੱਠਦੇ ਸੀ, ਮਰਜ਼ੀ ਨਾਲ ਪੈਂਦੇ ਸੀ, ਸਾਰਾ ਦਿਨ ਪਿੰਡ ਵਿੱਚ ਵਿਹਲੇ ਅਸੀਂ ਰਹਿੰਦੇ ਸੀ। ਓ ਮਰਜ਼ੀ ਨਾਲ ਉੱਠਦੇ ਸੀ, ਮਰਜ਼ੀ ਨਾਲ ਪੈਂਦੇ ਸੀ, ਸਾਰਾ ਦਿਨ ਪਿੰਡ ਵਿੱਚ ਵਿਹਲੇ ਅਸੀਂ ਰਹਿੰਦੇ ਸੀ। ਦਾਰੂ ਪੀਣੀ, ਬੱਕਰੇ ਬੁਲਾਉਣੇ, ਸਹੁੰ ਰੱਬ ਦੀ। ਪਿੰਡਾਂ ਵਾਲੀ ਐਸ਼ ਨਾ, ਆ ਪਿੰਡਾਂ ਵਾਲੀ ਮੌਜ ਨਾ ਕੈਨੇਡਾ ਵਿੱਚੋਂ ਲੱਭਦੀ, ਪਿੰਡਾਂ ਵਾਲੀ ਐਸ਼ ਨਾ ਅਮਰੀਕਾ ਵਿੱਚੋਂ ਲੱਭਦੀ, ਪਿੰਡਾਂ ਵਾਲੀ ਐਸ਼ ਨਾ ਡਬਈ ਵਿੱਚੋਂ ਲੱਭਦੀ।
ਵੇ ਟਾਈਮ ਨਾਲ ਆਇਆ ਕਰ, ਟਾਈਮ ਨਾਲ ਜਾਇਆ ਕਰ, ਫੀਮੇਲ ਨਾਲ ਬਹੁਤੀ ਅੱਖ ਨਾ ਮਿਲਾਇਆ ਕਰ। ਵੇ ਟਾਈਮ ਨਾਲ ਆਇਆ ਕਰ, ਟਾਈਮ ਨਾਲ ਜਾਇਆ ਕਰ, ਫੀਮੇਲ ਨਾਲ ਬਹੁਤੀ ਅੱਖ ਨਾ ਮਿਲਾਇਆ ਕਰ। ਗੋਰਿਆਂ ਦੇ ਮੁਲਕ ਪਹੁੰਚਾਤਾ ਤੈਨੂੰ ਜੱਟੀ ਨੇ, ਕੈਨੇਡਾ ਵਾਲਾ ਦੇਖ ਲੈ, ਕੈਨੇਡਾ ਵਾਲਾ ਦੇਖ ਲੈ, ਬਣਾਤਾ ਤੈਨੂੰ ਜੱਟੀ ਨੇ, ਕੈਨੇਡਾ ਵਾਲਾ ਤੈਨੂੰ ਤਾਂ ਬਣਾਤਾ ਤੇਰੀ ਜੱਟੀ ਨੇ।
ਓ ਲੰਡੀ ਜੀਪ ਉੱਤੇ ਨਿੱਤ ਸ਼ਹਿਰ ਗੇੜਾ ਲਾਉਂਦੇ ਸੀ, ਨੀ ਯਾਰਾਂ ਦੋਸਤਾਂ 'ਚ ਬਹਿ ਕੇ ਢੋਲੇ ਦੀਆਂ ਲਾਉਂਦੇ ਸੀ। ਆ ਬੁਲਟ ਤੇ ਬਹਿ ਕੇ ਨਿੱਤ ਸ਼ਹਿਰ ਗੇੜੀ ਲਾਉਂਦੇ ਸੀ, ਨੀ ਯਾਰਾਂ ਦੋਸਤਾਂ 'ਚ ਬਹਿ ਕੇ ਚਿੱਤ ਪਰਚਾਉਂਦੇ ਸੀ। ਸਮਝ ਨਹੀਂ ਆਉਂਦੀ ਮੈਨੂੰ ਜੌਬ ਵਾਲੇ ਜੱਬ ਦੀ। ਪਿੰਡਾਂ ਵਾਲੀ ਐਸ਼ ਨਾ, ਪਿੰਡਾਂ ਵਾਲੀ ਮੌਜ ਨਾ ਕੈਨੇਡਾ ਵਿੱਚੋਂ ਲੱਭਦੀ, ਪਿੰਡਾਂ ਵਾਲੀ ਐਸ਼ ਨਾ ਅਮਰੀਕਾ ਵਿੱਚੋਂ ਲੱਭਦੀ। ਓ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀਏ, ਨੀ ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਮਸਕੇ ਵੇ, ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਓ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀਏ, ਨੀ ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਮਸਕੇ ਵੇ, ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਓ ਬੁਰਜ ਖਲੀਫਾ ਉੱਤੇ ਪਾਵਾਂਗੇ ਸਟੋਰੀ ਦੋਵੇਂ, ਦਿੱਲੀ ਤੋਂ ਡਬਈ ਨੂੰ ਫਲਾਈਟ ਸਿੱਧੀ ਉੱਡਣੀ।
ਪੱਬਾਂ ਤੇ ਕਲੱਬਾਂ ਵਿੱਚ ਪਾਉਣਾ ਏ ਖਰੂਦ ਜੱਟਾ, ਹੋਰ ਦੱਸ ਕਿਹੜੀ ਤੂੰ ਸ਼ੇਖਾਂ ਦੀ ਮੱਕੀ ਗੁੱਡਣੀ? ਵੇ ਦੱਸ ਤੂੰ ਦੁਬਈ ਵਿੱਚ ਕਿਹੜੀ ਮੱਕੀ ਗੁੱਡਣੀ?
ਓ ਕੰਨ ਕਰ ਨੇੜੇ ਹੋ ਕੇ ਸੁਣ ਮੁਟਿਆਰੇ, ਕੰਨ ਕਰ ਨੇੜੇ ਹੋ ਕੇ ਸੁਣ ਮੁਟਿਆਰੇ, ਜੱਟ ਦਿਲ ਵਾਲਾ ਦੁੱਖੜਾ ਸੁਣਾਉਣ ਨੂੰ ਫਿਰੇ।
ਛੱਡ ਦੇ ਟਰਾਈਆਂ, ਛੱਡ ਲਾਉਣੇ ਮਸਕੇ ਵੇ, ਗੱਲ ਬਣਨੀ ਨੀ ਜਿਹੜੀ ਤੂੰ ਬਣਾਉਣ ਨੂੰ ਫਿਰੇ।
ਓ ਚਾਂਦੀ ਦੀਆਂ ਝਾਂਜਰਾਂ ਨੀ ਚਾਂਦੀ ਰੰਗੀਏ, ਨੀ ਤੇਰੇ ਗੋਰਿਆਂ ਪੈਰਾਂ 'ਚ ਜੱਟ ਪਾਉਣ ਨੂੰ ਫਿਰੇ ਹੋ।
ਵੇ ਪਹਿਲਾਂ ਵਾਲੇ ਹੈ ਨੀ ਗੱਫੇ, ਹੁਣ ਤਾਂ ਪੱਲੇ ਪੈਂਦੇ ਧੱਕੇ। ਪਹਿਲਾਂ ਵਾਲੇ ਹੈ ਨੀ ਗੱਫੇ, ਹੁਣ ਤਾਂ ਪੱਲੇ ਪੈਂਦੇ ਧੱਕੇ। ਚਾਹ ਪਾਣੀ ਦਾ ਜਾਨ ਮੇਰੀ ਨੂੰ, ਚਾਹ ਪਾਣੀ ਦਾ ਜਾਨ ਮੇਰੀ ਨੂੰ, ਪਾ ਨਾ ਹੋਰ ਸਿਆਪਾ ਵੇ ਪੰਗਾ ਸਰਪੰਚੀ ਦਾ। ਨਾ ਲੈ ਬਿੱਟੂ ਦੇ ਪਾਪਾ ਵੇ ਪੰਗਾ ਸਰਪੰਚੀ ਦਾ, ਨਾ ਲੈ ਪੱਪੂ ਦੇ ਪਾਪਾ।
ਨੀ ਕਦੇ ਕਦਾਈਂ ਦਾਅ ਲੱਗ ਜਾਂਦੇ, ਨਾਲ ਸਕੀਮਾਂ ਰਾਹ ਲੱਭ ਜਾਂਦੇ। ਕਦੇ ਕਦਾਈਂ ਦਾਅ ਲੱਗ ਜਾਂਦੇ, ਨਾਲ ਸਕੀਮਾਂ ਰਾਹ ਲੱਭ ਜਾਂਦੇ। ਚਾਹ ਪਾਣੀ ਲਈ ਨੌਕਰ ਚਾਕਰ ਰੱਖ ਦੂੰ ਘਰੇ ਬਥੇਰੇ, ਰੋਕ ਨਾ ਤੂੰ ਸਰਪੰਚੀ ਤੋਂ। ਚਾਅ ਪੂਰੇ ਕਰ ਦੂੰ ਤੇਰੇ, ਰੋਕ ਨਾ ਤੂੰ ਸਰਪੰਚੀ ਤੋਂ। ਚਾਅ ਪੂਰੇ ਕਰ ਦੂੰ ਤੇਰੇ।
ਤੇਰਾ ਤਾਂ ਨਿਤ ਕੋਰਟ ਕਚਹਿਰੀ ਰਹਿਣਾ ਗੇੜਾ ਵੇ, ਖੇਤੀਬਾੜੀ ਡੰਗਰ ਵੱਛਾ ਸਾਂਭੂ ਕਿਹੜਾ ਵੇ? ਖੇਤੀਬਾੜੀ ਡੰਗਰ ਵੱਛਾ ਸਾਂਭੂ ਕਿਹੜਾ ਵੇ? ਪੜ੍ਹਨ ਲਿਖਣ ਲਈ ਦੇਸ਼ ਬਾਹਰਲੇ ਭੇਜਣਾ ਏ ਜੇ ਕਾਕਾ ਵੇ ਪੰਗਾ ਸਰਪੰਚੀ ਦਾ। ਨਾ ਲੈ ਬਿੱਟੂ ਦੇ ਪਾਪਾ ਵੇ ਪੰਗਾ ਸਰਪੰਚੀ ਦਾ, ਨਾ ਲੈ ਪੱਪੂ ਦੇ ਪਾਪਾ।
ਇੱਕ ਵਾਰੀ ਸਰਪੰਚੀ ਵਾਲਾ ਦਾਅ ਤੇ ਲੱਗਣ ਦੇ, ਕੰਮ ਕਰ ਦੂੰ ਸਾਰੇ ਸੂਤ ਵੈਰਨੇ ਝੰਡਾ ਗੱਡਣ ਦੇ। ਕੰਮ ਕਰ ਦੂੰ ਸਾਰੇ ਲੋਟ ਵੈਰਨੇ ਝੰਡਾ ਗੱਡਣ ਦੇ। ਪਿੰਡ ਦੇ ਜਿੰਨੇ ਸਿਰ ਕੱਢ ਲਾਣੇ, ਪਿੰਡ ਦੇ ਜਿੰਨੇ ਸਿਰ ਕੱਢ ਲਾਣੇ, ਸਾਰੇ ਹੱਕ ਵਿੱਚ ਮੇਰੇ, ਰੋਕ ਨਾ ਤੂੰ ਸਰਪੰਚੀ ਤੋਂ। ਚਾਅ ਪੂਰੇ ਕਰ ਦੂੰ ਤੇਰੇ, ਰੋਕ ਨਾ ਤੂੰ ਸਰਪੰਚੀ ਤੋਂ। ਚਾਅ ਪੂਰੇ ਕਰ ਦੂੰ ਤੇਰੇ।
ਬਸ ਸਾਰੀ ਦੁਨੀਆ ਨੈੱਟ ਤੇ ਜੁੜ ਗਈ, ਆਪਾਂ ਵੀ ਜੁੜ ਜਾਈਏ। ਫੇਸਬੁੱਕ ਤੇ ਖੋਲ੍ਹ ਕੇ ਖਾਤਾ ਮਾਹੀਆ ਨਾ ਚਮਕਾਈਏ। ਨਾਲ ਜ਼ਮਾਨੇ ਤੁਰਨਾ ਸਿੱਖੀਏ, ਕਾਹਤੋਂ ਘੱਟ ਕਹਾਈਏ। ਵੇ ਮਾਹੀਆ ਖਿੱਚ ਸੈਲਫੀ ਫੇਸਬੁੱਕ ਤੇ, ਫੇਸਬੁੱਕ ਤੇ ਪਾਈਏ। ਵੇ ਮਾਹੀਆ ਖਿੱਚ ਸੈਲਫੀ, ਇੰਸਟਾਗ੍ਰਾਮ ਤੇ ਪਾਈਏ। ਵੇ ਮਾਹੀਆ ਖਿੱਚ ਸੈਲਫੀ।
ਉਹ ਗਲਤੀ ਦੇ ਨਾਲ ਗਲਤ ਫਰੈਂਡ ਜੇ ਐਡ ਹੋ ਗਿਆ ਨੀ, ਫੇਰ ਨਾ ਆਖੀਂ ਖਾਤਾ ਤੇਰਾ ਹੈਂਗ ਹੋ ਗਿਆ ਨੀ। ਐਡਿਟ ਕਰਕੇ ਫੋਟੋ ਕੋਈ ਤੇਰੀ ਕਰ ਦੂ ਕਾਲਾ ਮਾਲਾ ਵੈਰਨੇ, ਟਿਕ ਜਾ ਨੀ, ਪੈ ਜੂ ਨਵਾਂ, ਪੈ ਜੂ ਨਵਾਂ ਪਵਾੜਾ ਵੈਰਨੇ, ਰਹਿਣ ਦੇ ਨੀ।
ਐਪ ਤੇ ਚੈਟਿੰਗ ਕਰਦੇ ਰਹਿੰਦੇ ਜੇਠ ਜਠਾਣੀ, ਲੌਗ ਆਊਟ ਨਾ ਕਦੇ ਵੀ ਹੁੰਦੀ ਵਿਆਹੀ ਨਵੀਂ ਦਰਾਣੀ। ਟੱਚ ਫੋਨ ਤੂੰ ਲੈ ਦੇ ਮੈਨੂੰ, ਮੋਹਰ ਸ਼ਰੀਕਾਂ ਲਾਈਏ। ਵੇ ਮਾਹੀਆ ਖਿੱਚ ਸੈਲਫੀ ਫੇਸਬੁੱਕ ਤੇ, ਫੇਸਬੁੱਕ ਤੇ ਪਾਈਏ। ਵੇ ਖਿੱਚ ਸੈਲਫੀ, ਫੇਸਬੁੱਕ ਤੇ ਪਾਈਏ ਵੇ ਮਾਹੀਆ ਖਿੱਚ ਸੈਲਫੀ।
ਉਹ ਸਾਰਾ ਦਿਨ ਜੇ ਨੈੱਟ ਚਲਾਏਂਗੀ, ਰੋਟੀ ਕੌਣ ਪਕਾਊ? ਕੌਣ ਕੱਢੂਗਾ ਧਾਰਾਂ ਬੱਲੀਏ, ਸਬਜ਼ੀ ਕੌਣ ਬਣਾਊ? ਕੌਣ ਕੱਢੂਗਾ ਧਾਰਾਂ ਬੱਲੀਏ, ਸਬਜ਼ੀ ਕੌਣ ਬਣਾਊ? ਅੰਗਰੇਜ਼ੀ ਨਾਲ ਪੰਗੇ ਲੈਂਦੀ, ਭੁੱਲ ਕੇ ਊੜਾ ਆੜਾ ਵੈਰਨੇ, ਟਿਕ ਜਾ ਨੀ, ਪੈ ਜੂ ਨਵਾਂ, ਪੈ ਜੂ ਨਵਾਂ ਪਵਾੜਾ ਵੈਰਨੇ, ਰਹਿਣ ਦੇ ਨੀ, ਪੈ ਜੂ ਨਵਾਂ ਪਵਾੜਾ ਵੈਰਨੇ, ਟਿਕ ਜਾ ਨੀ।
ਹੋ ਤੂੰ ਸੀ ਸਭ ਮੁੰਡਿਆਂ ਤੋਂ ਸੋਹਣਾ, ਤੈਨੂੰ ਦੇਖ ਕੇ ਆਵੇ ਰੋਣਾ। ਆਹ ਕੀ ਹਾਲ ਬਣਾ ਲਿਆ ਆਪਣਾ, ਰੋਗ ਕੀ ਲਾ ਲਿਆ ਭਾਰਾ ਵੇ। ਦੱਸ ਕੀ ਤੈਨੂੰ ਖਾ ਗਿਆ ਸੋਨੇ ਵਰਗਿਆ ਯਾਰਾ ਵੇ। ਦੱਸ ਕੀ ਤੈਨੂੰ ਖਾ ਗਿਆ ਸੋਨੇ ਵਰਗਿਆ ਯਾਰਾ ਵੇ।
ਨੀ ਲਾ ਕੇ ਇਸ਼ਕ ਦੀ ਅੱਗ ਮੁਟਿਆਰੇ, ਤੁਰ ਗਈ ਤੂੰ ਅਮਰੀਕਾ ਨਾਰੇ। ਹੁਣ ਮੈਂ ਨਿੱਤ ਦਾ ਰਹਾਂ ਸ਼ਰਾਬੀ, ਰੋਗ ਕਸੂਤਾ ਲਾ ਗਈ ਨੀ। ਕੁਝ ਗਮ ਖਾ ਗਏ ਤੇਰੇ ਤੇ ਕੁਝ ਬੋਤਲ ਖਾ ਗਈ ਨੀ। ਕੁਝ ਗਮ ਖਾ ਗਏ ਤੇਰੇ ਤੇ ਕੁਝ ਦਾਰੂ ਖਾ ਗਈ ਨੀ।
ਜਦੋਂ ਬੰਨ੍ਹਦਾ ਪੱਗ ਗੁਲਾਬੀ ਤੂੰ ਫੁੱਲ ਵਾਂਗੂ ਖਿੜਦਾ ਸੀ, ਤੇਰੇ ਬੁੱਲ੍ਹਾਂ ਉੱਤੇ ਸਦਾ ਚੰਦਰਿਆ ਹਾਸਾ ਖਿੜਦਾ ਸੀ। ਤੇਰੇ ਬੁੱਲ੍ਹਾਂ ਉੱਤੇ ਸਦਾ ਚੰਦਰਿਆ ਹਾਸਾ ਖਿੜਦਾ ਸੀ। ਰਹਿੰਦਾ ਸੀ ਟਹਿਕਦਾ ਜਿਉਂ ਅੰਬਰ ਦਾ ਤਾਰਾ ਵੇ। ਦੱਸ ਕੀ ਤੈਨੂੰ ਖਾ ਗਿਆ ਸੋਨੇ ਵਰਗਿਆ ਯਾਰਾ ਵੇ। ਦੱਸ ਕੀ ਤੈਨੂੰ ਖਾ ਗਿਆ ਸੋਨੇ ਵਰਗਿਆ ਯਾਰਾ ਵੇ।
ਓ ਮੈਨੂੰ ਪਤਾ ਹੈ ਲੱਗਿਆ ਵਿਆਹ ਕਰਵਾ ਲਿਆ ਉਧਰ ਜਾ ਕੇ ਤੂੰ, ਰਹੀ ਈਦ ਮਨਾਉਂਦੀ ਮਾਹੀ ਦੇ ਗਲ ਬਾਹਾਂ ਪਾ ਕੇ ਤੂੰ। ਤੂੰ ਚੰਦ ਸੌਂਸਪੁਰ ਵਾਲੇ ਦੇ ਨਾਲ ਦਗਾ ਕਮਾ ਗਈ ਨੀ। ਕੁਝ ਗਮ ਖਾ ਗਏ ਤੇਰੇ ਤੇ ਕੁਝ ਬੋਤਲ ਖਾ ਗਈ ਨੀ। ਕੁਝ ਗਮ ਖਾ ਗਏ ਤੇਰੇ ਤੇ ਕੁਝ ਦਾਰੂ ਖਾ ਗਈ ਨੀ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.